ਤੇ ਇਸ ਸਵੇਰੇ ਉਹ ਮੈਂ ਅਫਸਰ ਕਰਕੇ ਭੇਜ ਦਿੱਤਾ ਨੇ ਧਾਨੇ ਨੂੰ ਉਸ ਸਵੇਰੇ ਆਪਣੇ ਆਪਣੇ ਸਾਰੇ ਕਾਗਜ਼ਾਂ ਕਾਰਵਾਈ ਤਿਆਰ ਕਰਾ ਕੇ ਆਪੋ ਜਦੋਂ ਸਾਡੇ ਸਾਰੇ ਬੰਦਿਆਂ ਨੂੰ ਇਹਨਾਂ ਨੂੰ ਐਕਸਾਉਂਡ ਨੂੰ ਕਹਿਤਾ ਉਸੇ 10:00 ਵਜੇ ਦੇ ਲਗਭਗ ਆ 11:00 ਵਜੇ ਆਉਂਦੇ ਸਿੱਖਾਂ ਬਾਉਂ ਹਾਂ ਤੁਸੀਂ ਘਰ ਜਾਓ ਘਰ ਜਾ ਕੇ ਆਪਣੇ ਬੱਚਿਆਂ ਨੂੰ ਸੰਭੋ ਜਾਨੀ ਸਾਹਿਬਾਂ ਸਾਰੇ ਅਸੀਂ ਨਾਲ ਆਵਾਂਗੇ ਜਨ ਕਰਵਾ ਲਗਾ ਲੋ ਹੋ ਜਾਊਗਾ ਹਰ ਡਿਪਾਰਟਮੈਂਟ ਦਾ ਕੰਮ ਉਹ ਵੀ ਆਪਣਾ ਹੋ ਜੂਗਾ। ਜੀ ਬਗਣੀ। ਨਾ ਨਾ ਜੀ ਉਹ ਨਹੀਂ। ਉਹ ਫਿਰ ਇੱਕ ਬੋਡੀ ਇੱਥੇ ਜਮ੍ਹਾਂ ਹੁੰਦੀ ਹੈ ਕਿ ਕਰਕੇ। ਉਸ ਨੂੰ ਮੈਂ ਹੁਣ ਕਿਹਾ ਸੀ ਕਿ ਜੀ ਜੀ ਅੰਦਰੋਂ ਕਰਕੇ। ਆਇਆ। ਸਾਰਾ ਸਾਰਾ ਜਰ ਕਰ ਦਿੱਤਾ। 43 ਸਾਲ ਦੀ। ਉਹ ਛੋਟੇ ਛੋਟੇ। 3 ਬਾਰ। ਕੰਪਨੀ ਦਾ ਬਹੁਤ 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 ਬਹੁ ਕੀ ਨਾਂ ਸੀ ਬੇਟੇ ਦਾ ਤੁਹਾਡੇ ਦਾ ਜੀ ਜੀਵ ਕੁਮਾਰ ਅੱਛਾ ਇਹ ਕਿਸ ਤਰ੍ਹਾਂ ਹੋਇਆ ਕੁਝ ਲੱਗਾ ਵੀ ਪਤਾ ਲਾਈਨ ਤੇ ਫਾਲਟ ਠੀਕ ਕਰਨ ਗਿਆ ਅੱਛਾ ਜੀ ਕਿੱਥੇ ਹੋਇਆ ਇਹ ਇਨਸੀਡੈਂਟ ਲਾਹੌਰਾਂ ਚ ਹੈ ਬੈਂਸ ਕਿਰਾਉਣੀ ਲਾਹੌਰਾਂ ਅੱਛਾ ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ ਮੈਨੂੰ ਤਾਂ ਹੁਣੇ ਪਤਾ ਲੱਗਾ ਮੈਂ ਤਾਂ ਸ਼ੌਪ ਤੇ ਅੱਛਾ ਕੀ ਕੰਮ ਕਰਦੇ ਸੀਗੇ ਇਹ ਇੱਕ ਤੁਹਾਡਾ ਬੇਟਾ ਕੀ ਕੰਮ ਕਰਦੇ ਸੀ ਇਹ ਲਾਈਨਮੈਨ ਸੀ ਗੌਰਮੈਂਟ ਜੌਬ ਦਾ ਅੱਛਾ ਕਿੱਥੇ ਸੀ ਡਿਊਟੀ ਉਹਨਾਂ ਦੀ ਨਾਬਾਦ ਦੀ ਹੱਤੀ ਨਾਬਾਦ ਦੀ ਹੱਤੀ ਹੁਣ ਕੀ ਮੰਗ ਕਰਦੇ ਹੂੰ ਮੰਗਾ ਵੀ ਛੜੇ ਇਹਦੇ ਬੈਨੀਫਿਟ ਤਾਂ ਇਹੋ ਮਿਲਣੇ ਚਾਹੀਦੇ ਗੌਰਮੈਂਟ ਜੌਬ ਦੇ ਹੁੰਦੇ ਨੇ ਇਹਨਾਂ ਦੇ ਬੱਚਿਆਂ ਨੂੰ ਜੌਬ-ਜੋਬ ਮਿਲਣੀ ਚਾਹੀਦੀ ਅੱਛਾ ਕਿੰਨੇ ਬੱਚੇ ਨੇ ਦੋ ਕੁੜੀਆਂ ਇੱਕ ਬੇਟਾ ਹੈ ਬੇਟਾ ਛੋਟਾ ਇਹ ਪਰਿਵਾਰ ਦਾ ਗੁਜ਼ਾਰਾ ਤਾਂ ਫਿਰ ਇਹਨਾਂ ਦੇ ਸਿਰ ਤੇ ਹੋ ਹਾਂ ਜ ਇਹਨਾਂ ਦੇ ਹੀ ਹੂੰ ਕਿ ਮੈਂ ਆਪਣੀ ਡਿਊਟੀ ਕਰਕੇ ਘਰ ਚ ਲਿਆ ਗਿਆ ਸੀ ਤਕਰੀਬਨ ਕੋਈ 1:30 6:00 ਵਜੇ ਦੀ ਗੱਲ ਹੈ ਪਰ ਸਾਡੇ ਰਿਟਾਇਰਡ ਕਰਮਚਾਰੀ ਕੁਲਵੰਤ ਸਿੰਘ ਜੀ ਇਹਨਾਂ ਦਾ ਫੋਨ ਆਇਆ ਤੇ ਸਾਡੇ ਕਰਮਚਾਰੀ ਜੀਵ ਕੁਮਾਰ ਦੇ ਜਿਹਦਾ ਕਰੰਟ ਲੱਗਾ ਤੇ ਪਬਲਿਕ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਸੀ। ਇਸ ਤੋਂ ਬਾਅਦ ਮੈਂ ਹਸਪਤਾਲ ਪਹੁੰਚਿਆ ਰਸਤੇ ਚੋਂ ਉਹਦੇ ਗ੍ਰਿਡ ਤੇ ਗੱਲ ਕਰੀ ਤਾਂ ਗ੍ਰਿਡ ਵਾਲਿਆਂ ਨੇ ਦੱਸਿਆ ਕਿ 17:36 ਮਿੰਟ ਤੇ ਜੇਹੇ ਸਾਹਿਬ ਵੱਲੋਂ ਨਰਿੰਦਰ ਸਿੰਘ ਜੀ ਜੇਹੇ ਸਾਡੇ ਦਿਹਾਤੀ ਸਭਾ ਦੇ ਹੁੰਦੇ ਉਹਨਾਂ ਵੱਲੋਂ ਲਾਈਨ ਦੇ ਉੱਤੇ ਪਰਮਿਟ ਲਿਆ ਜਾਂ ਲਾਈਨ ਬੰਦ ਕਰਾਈ ਗਈ। ਉਸ ਤੋਂ ਬਾਅਦ ਇਹ ਲਾਈਨ ਤੇ ਪਬਲਿਕ ਨੇ ਨਹੀਂ ਦੱਸਿਆ ਕਿ ਇਹ ਉੱਥੇ ਕੰਮ ਕਰਦੇ ਹੋਏ ਫਸ ਗਿਆ। ਮੈਂ ਤਾਂ ਉਹਰੇ ਹਸਪਤਾਲ ਆ ਕੇ ਮੈਨੂੰ ਇਹ ਪਤਾ ਲੱਗਾ ਵੀ ਕਰਮਚਾਰੀ ਦੀ ਡੈਥ ਹੋ ਚੁੱਕੀ। ਪਰਿਵਾਰ ਚ ਤਾਂ ਮੈਂ ਤਾਂ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਇਹਨਾਂ ਦੇ ਦਸਨ ਬਲਾਗ ਉਹਦੇ ਇੱਕ ਛੋਟਾ ਬੱਚਾ ਤਿੰਨ ਬੱਚੇ ਹੁਣ ਉਹ ਵੀ ਮੇਰੇ ਕਿਲਿੱਕੇ ਵੀ ਦਿੱਤਾ ਜਾਊਗਾ ਮੈਂ ਅਕਨੇਕ ਮੈਂ ਬਨੋ ਜੋ ਵੀ ਕਾਰਵਾਈ ਕਰਨੀ ਮੰਦੀ ਆ ਉਹ ਸਾਡੇ ਵੱਲੋਂ ਵੀ ਹੋਊਗੀ ਦੇਖੋ ਜੀ ਮੈਂ ਕੁਲਵੰਤ ਸਿੰਘ ਆ ਮੇਕ ਲੋਲੀ ਦਾ ਸਰਪੰਚ ਆ ਤੇ ਇਹ ਡਿਫੈਂਸ 3 ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਮੈਨੂੰ 6 ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ ਕਹਿੰਦੇ ਵੀ ਇੱਥੇ ਬਿਜਲੀ ਬਲਾਜ਼ਮ ਦੀ ਜਿਹੜੀ ਹੈਗੀ ਆ ਵੀ ਉਹਨੂੰ ਕਰੰਟ ਲੱਗ ਗਿਆ ਜਦ ਇਹ ਅਸੀਂ ਐਡੀਓ ਸਾਹਿਬ ਨੂੰ ਸੂਚਿਤ ਕੀਤਾ ਨਾਲ ਦੀ ਨਾਲ ਮੈਂ ਇਹਨਾਂ ਦੇ ਜੈ ਨੂੰ ਸੂਚਿਤ ਕੀਤਾ ਤੇ ਕਰਕੇ ਅਸੀਂ ਨਾਲ ਦੀ ਨਾਲ ਉੱਥੇ ਪਬਲਿਕ ਨੇ ਸਾਰੀ ਨਿੰਨੂ ਨੂੰ ਚੱਕ ਕੇ ਹਸਪਤਲ ਪਹੁੰਚਾਇਆ ਤੇ ਜਦ ਇੱਥੇ ਹਸਪਤਲ ਆ ਕੇ ਅਸੀਂ ਮੌਕੇ ਤੇ ਡਾਕਟਰਾਂ ਤੋਂ ਪੜਤਾਲ ਕੀਤੀ ਤਾਂ ਇਹਨਾਂ ਨੇ ਮਰਤੇ ਨੂੰ ਪੋਸਟ ਕਰ ਦਿੱਤਾ ਸੀਗਾ ਪਰੰਤੂ ਪਰਿਵਾਰ ਬਹੁਤ ਹੀ ਤ੍ਰਿਭੀ ਵਸਥਾ ਦੇ ਵਿੱਚ ਆ ਤੇ ਦੋ ਗੁੱਡੀਆਂ ਨੇ ਇੱਕ ਬੇਟਾ ਇਹਨਾਂ ਦੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਗਿਆ ਬਹੁਤ ਹੀ ਤਖਦਾਈ ਹਾਦਸਾ ਸੋ ਅਸੀਂ ਵਿਭਾਗ ਨੂੰ ਮੰਗ ਕਰਦੇ ਆਂ ਵੀ ਇਹਨਾਂ ਦਾ ਜਿਹੜਾ ਬਣਦੇ ਡਿਊਜ਼ ਨੇ ਉਹ ਸਾਰੇ ਦਿੱਤੇ ਜਾਣ ਨੌਕਰੀ ਵਗੈਰਾ ਜੋ ਵੀ ਇਹਨਾਂ ਦਾ ਬਣਦਾ ਡਿਊਜ਼ ਆ ਉਹ ਅਸੀਂ ਵਿਭਾਗ ਨੂੰ ਬੇਨਤੀ ਕਰਦੇ ਆਂ ਵੀ ਉਹ ਸਾਰਾ ਕੁਝ ਦਵਾਇਆ ਜਾਵੇ ਤੇ ਡਿਪਾਰਟਮੈਂਟ ਲਈ ਜਿਹੜੀ ਇਹਦੀ ਇਨਕੁਆਰੀ ਆਉਂਦੀ ਹੈ ਕਿ ਕਿਸ ਪੋਸਟ ਤੇ ਸੀਗੇ ਇਹ ਇਹ ਸਹਾਇਕ ਲਾਈਨਮੈਨ ਸੀਗੇ ਅੱਜ ਬੜਾ ਦੁੱਖ ਦਿਖਾਈ ਸਾਡੇ ਵਾਰਡ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ ਜਿਹੜਾ ਕਿ ਸਾਡਾ ਪਿਆਰਾ ਸਯੋਗੀ ਬੱਚਾ ਅਰਜੀਤ ਕੁਮਾਰ ਲਾਲਕਾ ਪੁੱਤਰ ਸੀ ਦੇਸ ਰਾਜ ਸਾਡੇ ਮਹੱਲਾ ਧਿਆਨਗਰ ਤੋਂ ਸਾਡੇ ਲੈਂਡ ਮੈਨ ਮਲਾਜ਼ਮ ਸੀ ਤੇ ਅੱਜ ਉਹਨਾਂ ਦਾ ਹੁਣ ਸਾਨੂੰ 10 ਮਿੰਟ ਪਹਿਲਾਂ ਪਤਾ ਲੱਗਿਆ ਕਿ ਉਹਨਾਂ ਦੇ ਕਰੰਟ ਨਾਲ ਮਾਤ ਹੋ ਚੁੱਕੀ ਹੈ ਜਿਵੇਂ ਕਿ ਬਿਜਲੀ ਦੀ ਤਾਰਾਂ ਆਪਣੇ ਕੰਪਲੀਟ ਕਰਨ ਗਿਆ ਸੀ ਤੇ ਮੌਕੇ ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ गिर ਗਏ ਮੌਕੇ ਤੇ ਹੀ ਉਹਨਾਂ ਦੀ ਆਕੇ ਜਦੋਂ ਹਸਲ ਲੈ ਕੇ ਅਸੀਂ ਪਹੁੰਚੇ ਹਾਂ ਨਾਲ ਦੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ ਬੜਾ ਅਫਸੋਸ ਹੋਇਆ ਲੈ ਦੋ ਉਮਰ ਵੀ ਕੁਛ ਨਹੀਂ ਹੈ 43 ਸਾਲ ਦੀ ਉਹਨਾਂ ਦੀ ਉਮਰ ਹੈ ਤੇ ਦੋ ਧੀਆਂ ਨੇ ਤੇ ਇੱਕ ਬੇਟਾ ਹੈ ਮੈਂ ਪੰਜਾਬ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜਿਕੇ ਇਹ ਜੀ ਦੁੱਖ ਦਹਾਈ ਘਟਨਾ ਛੋਟੇ ਜਿਹੇ ਛੋਟੜੇ ਬੱਚੇ ਆ ਧੀਆਂ ਨੇ ਤੇ ਮੈਂ ਮੰਗ ਕਰਦਾ ਵੀ ਉਹ ਪਰਿਵਾਰ ਨੂੰ ਬਹੁਤ ਵੱਦ ਮਾਲੀ ਸਹਾਇਤਾ ਦਿੱਤੀ ਜਾਵੇ ਜੋ ਕਿ ਜਿਹੜੇ ਦੀ ਪਿੱਛੇ ਪਰਿਵਾਰ ਹੈ ਉਹਨਾਂ ਦੀ ਪਤਨੀ ਹੈ ਉਹ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰ ਸਕੇ ਮੇਰੀ ਇਹ ਹੀ ਸਰਕਾਰ ਅਗੇ ਬੇਨਤੀ ਰਿਕੁਐਸਟ ਹੈ ਵੀ ਨਦੀ ਮੰਗਣੂ ਜਿਹੜਾ ਹੈ ਪਰਵਾਹ ਨੂੰ ਇਨਸਾਨ ਇਹ ਲੈਂਡ ਮੈਨ ਸਰਕਾਰੀ ਸੀ ਇਹ ਸਰਕਾਰੀ ਲੈਂਡ ਮੈਨ ਮਲਾਜ਼ਮ ਸੀ ਸਾਡੇ ਏਰੀਆ ਦੇ ਵਿੱਚੋਂ ਬਹੁਤ ਮੁੰਡਾ ਬਹੁਤ ਹੋਣ ਹਾਰ ਸੀ ਹਰ ਲੋਕਰ ਹੱਸ ਮੁਕਰ ਸੁਭਾ ਸਵੇਰ ਵੀ ਅਜੇ ਹੱਸਾ ਖੇਡਦਾ ਗਿਆ ਤੇ ਅੱਜ ਕੁਦਰਤੀ ਜਿਹੜਾ ਕਾਰਨਾ ਵਾਪਰਿਆ ਬਹੁਤ ਵੱਡਾ ਦੁੱਖ ਹੈ ਸਾਡੇ ਏਰੀਆ ਦੇ ਵਿੱਚ ਕੀ ਸਾਡੇ ਇਲਾਕੇ ਦੇ ਨੇੜੇ ਜਿਹੜੇ ਸਾਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਰਿਜਨ ਵੀ ਜਿਹੜਾ ਡਿਪੈਂਡੈਂਸੀ ਪਰਿਵਾਰ ਸੀ ਸਾਰਾ ਪਰਿਵਾਰ ਸੀ ਜਿਹੜਾ ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜਿਹੜਾ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹ ਹੀ ਸਨ ਕਿਉਂਕਿ ਬੱਚੀਆਂ ਪੜ੍ਹਦੀਆਂ ਸਨ ਬੇਟਾ ਵੀ ਪੜਦਾ ਸੀ ਨੌਕਰੀ ਰਹਿੰਦੀ ਸੀ ਇਹ ਹੀ ਪਾਲਣ ਪੋਸ਼ਣ ਦਾ ਮੈਂ ਮਕਾਰ ਤੂੰ ਇਹ ਵਾਤਾਵਰਨ ਦੀ ਮਦਦ ਕਿੰਨੇ ਵਜੇ ਇਹ ਜਾਨੀ ਕੇਸ ਆਇਆ ਅ 6 ਵਜੇ ਦੇ ਰਾਉਂਡ ਆਏ ਸੀਗੇ ਔਰ ਕੁਝ ਵੀ ਪਲਸ ਫੀਲਿੰਗ ਨਹੀਂ ਹੋਈ ਇੰਪਲ ਡਾਇਲਟਿਡ ਸੀਗੇ ਕੋਈ ਵੀ ਵਾਈਟਲ ਰਿਕਾਰਡ ਨਹੀਂ ਹੋ ਪਾ ਰਹੀ ਸੀ ਅਸੀਂ